ਦੋ ਦੋਸ਼ੀਆਂ ਨੂੰ, ਜਿਨ੍ਹਾਂ ਦੇ ਨਾਮ ਤਰਸੇਮ ਚੰਦ ਉਰਫ ਲਾਡੀ ਪੁੱਤਰ ਪੁਰਸ਼ੋਤਮ ਦਾਸ ਵਾਸੀ ਮਹੇਸ਼ ਨਗਰ, ਰਤਨ ਲਾਲ ਪੁੱਤਰ ਰਮਾਕਾਂਤ ਵਾਸੀ ਸ਼ਿਵਪੁਰੀ ਮਹੱਲਾ ਨੂੰ ਹਸਬ ਜਾਬਤਾ ਗ੍ਰਿਫਤਾਰ ਕੀਤਾ ਗਿਆ ਸੀਗਾ। ਇਸ ਕੇਸ ਦੇ ਵਿੱਚ ਇਹਨਾਂ ਕੋਲੋਂ ਅੱਠ ਹਜ਼ਾਰ ਤਿੰਨ ਸੌ ਗੋਲੀ ਐਲਪਰਾਜ਼ੋਲਮ ਰਿਕਵਰ ਕੀਤੀ ਗਈ ਤੇ ਐਫ ਆਈ ਆਰ ਦੋ ਸੌ ਇੱਕੀ ਰਜਿਸਟਰ ਕੀਤੀ ਗਈ। ਨਹੀਂ, ਪਹਿਲਾਂ ਇਹਨਾਂ ਦੇ ਉੱਪਰ ਕੋਈ ਮਾਮਲੇ ਨਹੀਂ ਹੈ। ਬਾਕੀ ਅਸੀਂ ਆਪਦੀ ਤਫਤੀਸ਼ ਦੇ ਵਿੱਚ ਅੱਗੇ ਚੈੱਕ ਇਹਦੇ ਵਿੱਚ ਕਰ ਰਹੇ ਹਾਂ ਕਿ ਕਿੱਥੋਂ ਇਹ ਸਪਲਾਈ ਜਿਹੜੀ N D P S contraband ਦੀ ਹੋਈ ਹੈ ਇਹਨਾਂ ਕੋਲੋਂ, ਇਹ ਕਿੱਥੋਂ ਲੈ ਕੇ ਆਉਂਦੇ ਸੀ, ਬੈਕਵਰਡ ਲਿੰਕੇਜ ਕੀ ਹੈ, ਉਹ ਸਾਡੀ ਤਫਤੀਸ਼ ਅੱਗੇ ਜਾਰੀ ਹੈ। ਇਹਦੇ ਵਿੱਚ ਸਾਨੂੰ ਹੁਣ ਤੱਕ ਦੀ ਤਫਤੀਸ਼ ਇਹ ਸਾਹਮਣੇ ਆਇਆ ਜੀ ਕਿ ਇਹਨਾਂ ਨੇ ਇੱਕ ਆਪਣਾ ਜਿਹੜਾ ਮੁੰਡਾ ਇਹਨਾਂ ਦਾ ਕਰਿੰਦਾ, ਜਿਹਦਾ ਨਾਮ ਰਤਨ ਲਾਲ ਹੈ, ਉਸਦੇ ਘਰ ਦੇ ਵਿੱਚ ਜਿੱਥੇ ਉਹ ਰੈਂਟ ਤੇ ਰਹਿੰਦਾ, ਉੱਥੇ ਸਮਾਨ ਕੁਛ ਆਪਦਾ ਇਹ ਕੰਟਰਾਬੈਂਡ ਲਿਆ ਕੇ ਰੱਖੇ ਹੋਏ ਸੀ ਤੇ ਲੋੜ ਦੇ ਮੁਤਾਬਕ ਇਹ ਉੱਥੋਂ ਆਪਦੀ ਦੁਕਾਨ ਤੇ ਕੈਮਿਸਟ ਸ਼ਾਪ ਤੇ ਲੈ ਕੇ ਜਾਂਦੇ ਸੀ ਤੇ ਉੱਥੋਂ ਜਦ ਇਹਨਾਂ ਕੋਲ ਕੋਈ ਗਾਹਕ ਆਉਂਦਾ ਸੀਗਾ ਤੇ ਉਸ ਨੂੰ ਇੱਕ ਇੱਕ ਦੋ ਦੋ ਗੋਲੀਆਂ ਕਰਕੇ ਵੇਚਦੇ ਸੀ। ਨਹੀਂ, ਇਹਦੇ ਵਿੱਚ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹੀ ਸਾਹਮਣੇ ਆਇਆ ਜੀ ਕਿ ਇਹ ਇਹਨਾਂ ਦੀ ਦੁਕਾਨ ਦੇ ਉੱਪਰ ਜਿਹੜੀ ਕੈਮਿਸਟ ਜਾਂ ਫਾਰਮੇਸੀ ਸ਼ਾਪ ਹੈ, ਉੱਥੇ ਇਹ ਕੰਮ ਕਰਦਾ ਸੀ।
ਦੁਕਾਨ ਦੀ ਵੀ ਚੈਕਿੰਗ ਹੋਏਗੀ ਸਰ?
ਦੁਕਾਨ ਦੇ ਵਿੱਚ ਅਸੀਂ ਚੈਕਿੰਗ ਕੀਤੀ ਗਈ, ਕੱਲ੍ਹ ਡਰੱਗ ਇੰਸਪੈਕਟਰ ਸਾਹਿਬ ਦੇ ਨਾਲ ਕੀਤੀ ਗਈ ਸੀ ਚੈਕਿੰਗ, ਪਰ ਉੱਥੇ ਹੁਣ ਤੱਕ ਕੋਈ ਰਿਕਵਰੀ ਸਾਡੇ ਕੋਲ ਨਹੀਂ ਹੋਈ। ਇਹ ਹੁਣ ਜਿਹੜੇ ਸਾਨੂੰ ਮੁਖਬਰ ਖਾਸ ਨੇ ਪਿਛਲੇ ਤਿੰਨ ਚਾਰ ਦਿਨ ਤੋਂ ਇਨਫੋਰਮੇਸ਼ਨ ਸਾਨੂੰ ਪਾਸ ਹੋਈ ਸੀ, ਕਾਫੀ ਅਸੀਂ ਇਸ ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ, ਇਸ ਨੂੰ ਪੁਖਤਾ ਕੀਤਾ, ਉਸ ਤੋਂ ਬਾਅਦ ਹੀ ਅਸੀਂ ਰੇਡ ਕੀਤੀ। ਬਾਕੀ ਇਹ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਸੀ, ਹੋਰ ਇਹਦੇ ਵਿੱਚ ਕੌਣ ਇਨਵੋਲਵਮੈਂਟ ਹੈ ਤੇ ਕੀ ਇਸ ਦੇ ਵਿੱਚ ਬੈਕਵਰਡ ਲਿੰਕੇਜ ਹੈ, ਉਹ ਸਾਡੀ ਅਗਲੀ ਤਫਤੀਸ਼ ਦੇ ਵਿੱਚ ਸਾਹਮਣੇ ਆਏਗਾ। ਬਿਲਕੁਲ ਜੀ, ਇਹ ਸਾਡੇ ਮੁਖਬਰ ਖਾਸ ਸੀ ਜੋ ਅਸੀਂ ਟੀਮ ਆਪਦੀ ਲਾਈ ਹੋਈ ਸੀਗੀ। ਸਾਨੂੰ ਕਿਤੋਂ ਸ਼ਿਕਾਇਤ ਆਈ ਸੀਗੀ ਕਿ ਕੈਮਿਸਟ ਜਾਂ ਫਾਰਮੇਸੀ ਸ਼ਾਪ ਤੋਂ ਇੱਦਾਂ ਦੀਆਂ ਗੋਲੀਆਂ ਦੇ ਵਿੱਚ ਵੇਚੀਆਂ ਜਾ ਰਹੀਆਂ ਨੇ, ਤਾਂ ਅਸੀਂ ਆਪਦੀ ਇੰਟੈਲੀਜੈਂਸ ਹਿਊਮਨ ਰਿਸੋਰਸਸ ਐਕਟਿਵ ਕਰਕੇ ਇਹ ਪਤਾ ਕਰਵਾਇਆ।